Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। artificialintelligence ਅੱਜਕੱਲ੍ਹ ਬਹੁਤ ਚਰਚਾ ਦੇ ਵਿੱਚ ਹੈ ਔਰ ਖਾਸ ਕਰਕੇ ਜਦੋਂ ਪਹਿਲਾਂ ਓਪਨ ਏ ਆਈ ਦੀ ਚੈਟ ਜੀਪੀਟੀ ਆਈ ਸੀ ਤਾਂ ਉਸ ਸਮੇਂ ਔਰ ਉਸ ਤੋਂ ਬਾਅਦ ਹੋਰ ਵੀ ਕੰਪਨੀਆਂ ਨੇ, ਗੂਗਲ ਨੇ ਵੀ ਇਸ ਦੇ ਵਿੱਚ ਆਪਣੇ ਪੈਰ ਧਰੇ, ਤਾਂ ਹੌਲੀ ਹੌਲੀ ਵੱਖ-ਵੱਖ ਦੇਸ਼ਾਂ ਦੀਆਂ ਹੋਰ ਕੰਪਨੀਆਂ ਵੀ ਇਸ ਖੇਤਰ ਵਿੱਚ ਆਉਣ ਲੱਗੀਆਂ। ਪਰ ਜਦੋਂ ਰਾਸ਼ਟਰਪਤੀ ਦੀ ਚੋਣ ਸੀ ਅਮਰੀਕਾ ਦੇ ਵਿੱਚ, ਉਸ ਸਮੇਂ ਜਿਹੜੇ ਇਸ ਵੇਲੇ ਰਾਸ਼ਟਰਪਤੀ ਨੇ ਡੋਨਾਲਡ ਟਰੰਪ, ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਏ ਆਈ ਜਿਹੜੇ ਹੈ ਉਹਨਾਂ ਨੂੰ ਬਹੁਤ ਜਿਹੜਾ ਪ੍ਰਮੋਟ ਵੀ ਕਰਾਂਗੇ ਔਰ ਉਸ ਨੂੰ ਵਧਾਵਾਂਗੇ ਵੀ ਔਰ ਦੁਨੀਆ 'ਚ ਅਸੀਂ ਆਪਣੀ ਸਰਦਾਰੀ ਬਣਾਉਣ ਲਈ ਕੰਮ ਕਰਾਂਗੇ। ਤੇ ਉਸ ਦੇ ਲਈ ਉਹਨਾਂ ਨੇ ਬਕਾਇਦਾ ਪੰਜ ਸੌ ਬਿਲੀਅਨ ਡਾਲਰ ਦਾ ਜਿਹੜਾ ਪ੍ਰੋਜੈਕਟ ਸੀ ਉਹ ਰੱਖਿਆ। ਉਹ ਪ੍ਰੋਜੈਕਟ ਤਾਂ ਜਿਹੜੀ ਕਿ ਐਲਨ ਮਸਕ ਨੂੰ ਆਸ ਸੀ ਕਿ ਉਸ ਨੂੰ ਮਿਲੇਗਾ, ਉਸ ਨੂੰ ਤਾਂ ਨਹੀਂ ਮਿਲਿਆ, ਪਰ ਉਹ ਤਿੰਨ ਜਿਹੜੀਆਂ ਕੰਪਨੀਆਂ ਸੀ, ਓਪਨ ਏ ਆਈ ਤੇ ਓਰੇਕਲ ਤੇ ਸੌਫਟ ਬੈਂਕ, ਇਹਨਾਂ ਤਿੰਨ ਕੰਪਨੀਆਂ ਨੂੰ ਉਹ ਪੰਜ ਸੌ ਬਿਲੀਅਨ ਡਾਲਰ ਦਾ ਜਿਹੜਾ ਪ੍ਰੋਜੈਕਟ ਸੀ, ਸਟਾਰਗੇਟ ਜਿਹੜਾ ਉਹਨਾਂ ਉਸ ਪ੍ਰੋਜੈਕਟ ਦਾ ਨਾਂ ਰੱਖਿਆ, ਉਸ ਦੇ ਤਹਿਤ ਦਿੱਤਾ ਗਿਆ। ਪਰ ਇਸੇ ਹੀ ਸਮੇਂ ਦੌਰਾਨ ਐਨ ਉਸ ਮੌਕੇ ਦੇ ਉੱਤੇ ਜਦੋਂ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸਹੁੰ ਚੱਕਣੀ ਸੀ ਤੇ ਚੀਨ ਦੀ ਇੱਕ ਕੰਪਨੀ ਨੇ, ਜਿਹੜੀ ਸਟਾਰਟਅਪ ਹੀ ਸੀ, ਉਸ ਨੇ ਬਕਾਇਦਾ ਜਿਹੜੀ ਹੈ DeepSeek ਨਾਂ ਦੀ ਜਿਹੜੀ ਇੱਕ ਏ ਆਈ ਐਪ ਸੀ ਉਹ ਉਸਨੇ ਲਾਂਚ ਕਰਤੀ ਔਰ ਉਸ ਦੇ ਲਾਂਚ ਕਰਨ ਦੇ ਨਾਲ ਹੀ ਜਿਹੜੀ ਸ਼ੇਅਰ ਮਾਰਕੀਟ ਹੈ ਉਹ ਧੜੰਮ ਕਰਕੇ ਡਿੱਗ ਗਈ। ਲਗਭਗ ਉਸ ਦਿਨ ਜਿਸ ਦਿਨ ਉਹ ਲਾਂਚ ਹੋਈ ਤਾਂ ਇੱਕ ਟ੍ਰਿਲੀਅਨ ਦਾ ਜਿਹੜਾ ਘਾਟਾ ਜਿਹੜਾ ਸ਼ੇਅਰ ਮਾਰਕੀਟ 'ਚ ਪਿਆ ਔਰ ਉਸ ਦੇ ਨਾਲ ਹੀ ਉਹਨਾਂ ਨੇ ਬਕਾਇਦਾ ਜਿਹੜੀ ਓਪਨ ਏ ਆਈ ਕੰਪਨੀ ਸੀ ਉਸ ਨੂੰ ਦੱਸਦੇ ਆ ਕਿ ਛੇ ਸੌ ਬਿਲੀਅਨ ਡਾਲਰ ਦਾ ਜਿਹੜਾ ਨੁਕਸਾਨ ਹੋਇਆ। ਸੋ ਉਸ ਨੇ ਇੱਕ ਜਿਹੜਾ ਤਹਿਲਕਾ ਮਚਾਇਆ, ਉਸ ਨਾਲ ਪੂਰੇ ਅਮਰੀਕਾ ਵਿੱਚ ਏ ਆਈ ਦੀ ਜਿਹੜੀਆਂ ਖੇਤਰ 'ਚ ਕੰਮ ਕਰ ਰਹੀਆਂ ਕੰਪਨੀਆਂ ਸੀ ਤੇ ਰਾਸ਼ਟਰਪਤੀ ਡੋਨਾਲਡ ਟਰੰਪ ਸੀ, ਉਹਨਾਂ ਨੂੰ ਵੀ ਬੜਾ ਵੱਡਾ ਝਟਕਾ ਲੱਗਿਆ, ਕਿਉਂਕਿ ਜਿੰਨੀ ਘੱਟ ਕੀਮਤ ਤੇ ਉਹਨਾਂ ਨੇ ਐਪ ਤਿਆਰ ਕੀਤੀ ਸੀ ਉਸ ਨੇ ਤਾਂ ਸਾਰੇ ਪਾਸੇ ਹੀ ਇੱਕਦਮ ਜਿਹੜਾ ਉਸ ਨੂੰ ਪਾਪੂਲਰ ਵੀ ਕਰ ਦਿੱਤਾ, ਉਸ ਨੂੰ ਓਪਨ ਵੀ ਕਰ ਦਿੱਤਾ ਤੇ ਲੋਕ ਉਸ ਵੱਲ ਖਿੱਚੇ ਵੀ ਗਏ ਧੜਾ ਧੜ। ਸੋ ਇਹ ਸਾਰੀ ਜਿਹੜੀ ਸਥਿਤੀ ਬਣੀ ਹੈ ਕਿ ਇਹ ਏ ਆਈ ਦਾ ਜਿਹੜਾ ਵਿਕਾਸ ਹੋ ਰਿਹਾ ਗਰੋਥ ਹੋ ਰਹੀ ਹੈ, ਇਸ ਦਾ ਮਾਨਵਤਾ ਤੇ ਕੀ ਅਸਰ ਪਏਗਾ, ਨੌਕਰੀਆਂ ਤੇ ਕੀ ਅਸਰ ਪਏਗਾ, ਉਸ ਤਰ੍ਹਾਂ ਸਮਾਜ ਦੇ ਵਿੱਚ ਇਸ ਨੂੰ ਕਿਸ ਤਰ੍ਹਾਂ ਜਿਹੜਾ ਲਿਆ ਜਾ ਰਿਹਾ ਹੈ, ਔਰ ਖਾਸ ਕਰਕੇ ਜਿਹੜੇ ਇਸ ਖੇਤਰ ਦੇ ਮਾਹਰ ਨੇ ਉਹ ਇਸ ਦੇ ਬਾਰੇ ਕੀ ਸੋਚਦੇ ਆ, ਉਹ ਇਸ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ। ਇਸ ਗੱਲਬਾਤ ਦੇ ਲਈ ਸਾਡੇ ਨਾਲ ਜੁੜੇ ਨੇ ਕੈਨੇਡਾ ਤੋਂ ਉੱਘੇ ਵਕੀਲ, ਉੱਘੇ ਰਾਜਸੀ ਚਿੰਤਕ ਤੇ ਵਾਤਾਵਰਨ ਪ੍ਰੇਮੀ, ਤੇ ਖਾਸ ਕਰਕੇ ਉਹਨਾਂ ਦਾ ਕਿਉਂਕਿ ਇੰਜੀਨੀਅਰਿੰਗ ਦਾ ਬੜਾ ਵਿਸ਼ਾਲ ਤਜਰਬਾ ਹੈਗਾ, ਉਹਨਾਂ ਨੇ ਪੰਜਾਬ ਇੰਜੀਨੀਅਰਿੰਗ ਕਾਲਜ ਚੰਡੀਗੜ੍ਹ ਤੋਂ ਗੋਲਡ ਮੈਡਲ ਰਹਿ ਕੇ ਆਪਣੀ ਬੀ ਏ ਕੰਪਲੀਟ ਕੀਤੀ ਔਰ ਬੜਾ ਲੰਮਾ ਸਮਾਂ ਉਹਨਾਂ ਨੇ ਇੰਜੀਨੀਅਰਿੰਗ ਦੇ ਤੌਰ ਤੇ ਕੰਮ ਵੀ ਕੀਤਾ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਸ ਬਾਰੇ ਕੀ ਸੋਚਦੇ ਆ ਤੇ ਉਹਨਾਂ ਦਾ ਇਸ ਬਾਰੇ ਕੀ ਨਜ਼ਰੀਆ। ਢਿੱਲੋਂ ਸਾਹਿਬ, ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਹਾਂਜੀ ਜੰਡੂ ਸਾਹਿਬ, ਬਹੁਤ ਬਹੁਤ ਧੰਨਵਾਦ।
ਇਹ ਢਿੱਲੋਂ ਜੀ, ਕਿਸ ਤਰ੍ਹਾਂ ਲੱਗਦਾ ਹੈ ਜੋ ਏ ਆਈ ਦਾ ਜਿਸ ਢੰਗ ਨਾਲ, ਕਿਉਂਕਿ ਪਹਿਲਾਂ ਤਾਂ ਚਰਚਾ ਸੀ, ਹੌਲੀ ਹੌਲੀ ਚੱਲ ਰਿਹਾ ਸੀਗਾ ਕਿ ਡਿਵੈਲਪ ਹੋ ਰਹੀ ਹੈ, ਪਰ ਚੀਨ ਨੇ ਇੱਕਦਮ ਜਿਹੜਾ ਇਹ ਸਰਜੀਕਲ ਸਟ੍ਰਾਈਕ ਕੀਤਾ, ਇਸ ਦਾ ਕੀ ਅਸਰ ਦੇਖ ਰਹੇ ਤੁਸੀਂ ਅਮਰੀਕਾ ਦੇ ਵਿੱਚ ਤੇ ਸਮੁੱਚੀ ਦੁਨੀਆ ਦੇ ਵਿੱਚ?
ਹਾਂਜੀ, ਅਮ ਇਹਦੇ ਦੋ ਪਹਿਲੂ ਨੇ। ਇੱਕ ਪਾਸੇ ਤਾਂ ਸਮੁੱਚੀ ਏ ਆਈ ਦਾ ਕੀ ਬਣੇਗਾ ਤੇ ਦੂਜਾ ਜਿਹੜੀ ਅਮਰੀਕਾ ਤੇ ਪੱਛਮ ਇੱਕ ਪਾਸੇ ਤੇ ਚਾਈਨਾ ਦੇ ਇੱਕ ਪਾਸੇ ਜਿਹੜੀ ਉਹਨਾਂ ਦੀ ਦੌੜ ਲੱਗੀ ਉਹ 'ਚ ਉਹਦਾ ਕੀ ਹੈ। ਸੋ ਜਿਹੜੀ ਪੂਰੀ ਏ ਆਈ ਹੈ ਉਹ ਅਹ, ਤਕਰੀਬਨ artificialintelligence ਉਹਦਾ ਨਾਂ, ਤੇ ਉਹਦਾ ਇਹੀ ਹੈ ਕਿ ਉਹਦਾ ਜਿਹੜਾ ਮਨੁੱਖ ਨੂੰ ਅਹ, ਕੀ ਅਸਰ ਪਏਗਾ। ਉਹਦਾ ਇੱਕ ਤਾਂ ਸਭ ਤੋਂ ਵੱਧ ਅਸਰ ਪਏਗਾ ਜਿਹੜੀਆਂ ਜੌਬ ਨੇ ਸਾਡੀਆਂ, ਰਿਪੈਟੀਟਿਵ ਜੌਬ ਨੇ, ਅਹ, ਜਿਨ੍ਹਾਂ ਦੇ ਰੋਬੋਟਿਕਸ ਹੁੰਦੇ ਸੀ। ਇਹ ਏ ਆਈ ਇੱਕ ਕਿਸਮ ਦੇ ਐਡਵਾਂਸਡ ਰੋਬੋਟਿਕਸ ਨੇ ਜਿਨ੍ਹਾਂ ਦੀ ਪਰਫਾਰਮੈਂਸ ਜਿਹੜੀ ਆ ਮਨੁੱਖ ਦੇ ਬਰਾਬਰ ਹੈ। ਸੋ ਬਹੁਤ ਸਾਰੀਆਂ ਜੌਬ ਜਿਹੜੀਆਂ ਨੇ ਵੇਅਰ ਹਾਊਸ 'ਚ ਕੰਮ ਕਰਨ ਦੀਆਂ, ਈਵਨ ਡਰਾਈਵਿੰਗ, ਟਰੱਕ ਡਰਾਈਵਿੰਗ ਦੀਆਂ, ਟ੍ਰੇਨ ਡਰਾਈਵਿੰਗ ਦੀਆਂ ਜਾਂ ਇਸ ਤਰ੍ਹਾਂ ਦੀਆਂ ਜੌਬ ਨੇ, ਉਹ ਖਤਮ ਹੋਣ ਦਾ ਖਦਸ਼ਾ। ਤੇ ਦੂਸਰਾ ਨਾਲ ਇਹ ਹੈ ਕਿ ਜਿਹੜੀ ਉਹ ਕਿਉਂਕਿ ਜਿਹੜੀ ਏ ਆਈ ਹੈ ਉਹ ਉਹਦੀ ਜਿਹੜੀ ਖਾਸੀਅਤ ਇਹ ਹੈ ਕਿ ਇਹ ਆਪਣੇ ਆਪ ਨੂੰ ਟ੍ਰੇਨ ਵੀ ਕਰਦੀ ਹੈ, ਇਹ ਆਪਣੇ ਆਪ ਨਵੀਆਂ ਚੀਜ਼ਾਂ ਵੀ ਸਿੱਖਦੀ ਹੈ। ਸੋ ਉਹ ਇੱਕ ਖਤਰ ਚੰਗੀ ਵੀ ਹੈ ਤੇ ਖਤਰਨਾਕ ਵੀ ਹੈ ਵੀ ਕੀ ਅਹ ਜਿਹੜਾ ਮੁੱਢਲਾ ਸਵਾਲ ਤੇ ਹੈ ਵੀ ਕੀ ਏ ਆਈ ਮੁੜ ਕੇ ਇੱਕ ਆਪਣੀ ਏ ਆਈ ਤਿਆਰ ਕਰ ਸਕਦਾ ਹੈ ਤੇ ਮੁੜ ਕੇ ਉਹ ਮਨੁੱਖ ਦੇ ਕਾਬੂ ਤੋਂ ਬਾਹਰ ਹੋ ਸਕਦੀ ਹੈ। ਮੇਨ ਜਿਹੜਾ ਮੁੱਦਾ ਇਹ ਹੈ। ਤੇ ਖਾਸ ਕਰਕੇ ਜਿਹੜਾ ਜਿਵੇਂ ਗਾਜ਼ਾ ਦੀ ਜਿਹੜੀ ਵਾਰ ਹੈ, ਉੱਥੇ ਇਜ਼ਰਾਈਲ ਨੇ ਜਿਹੜੇ ਬਹੁਤੇ ਅਟੈਕ ਕੀਤੇ ਉਹ ਏ ਆਈ ਦੇ ਨਾਲ ਕੀਤੇ। ਇਹਨਾਂ ਦੇ ਕੋਲ ਕੋਈ ਇੰਟੈਲੀਜੈਂਸ ਨਹੀਂ ਸੀ, ਉਹ ਏ ਆਈ ਨੇ ਜਿਹੜੇ ਉਹਦੇ ਟਾਰਗੇਟ ਤਿਆਰ ਕੀਤੇ। ਤੇ ਜੇ ਅਸੀਂ ਸਾਡੇ ਟੈਂਕ ਜਾਂ ਸਾਡੇ ਪਲੇਨ ਜਾਂ ਬੰਦੂਕਾਂ ਏ ਆਈ ਚਲਾਉਣ ਲੱਗ ਗਈ ਤੇ ਫਿਰ ਜਿਹੜਾ ਖਦਸ਼ਾ ਇਹ ਆ ਕਿ ਕੀ ਉਹ ਸਾਡੇ ਕਾਬੂ ਤੋਂ ਬਾਹਰ ਹੋ ਜਾਏਗੀ। ਸੋ ਇਹ ਤਾਂ ਇੱਕ ਫੰਡਾਮੈਂਟਲ ਹੈ ਤੇ ਇਸ ਲਈ ਜਿਹੜੇ ਸਾਇੰਟਿਸਟ ਨੇ ਉਹ ਮੰਗ ਕਰ ਰਹੇ ਆ ਵੀ ਏ ਆਈ ਦੀ ਜਿਹੜੀ ਆ ਉਹਦੇ ਉੱਤੇ ਪਾਬੰਦੀਆਂ ਲੱਗਣੀਆਂ ਚਾਹੀਦੀਆਂ ਨੇ, ਉਹਦੇ ਤੇ ਲਿਮਿਟਸ ਲੱਗਣੀਆਂ ਚਾਹੀਦੀਆਂ ਨੇ ਵੀ ਉਹ ਕੀ ਕਰ ਸਕਦੀ ਹੈ। ਤੇ ਜਿਹੜੀ ਦੂਸਰੀ ਗੱਲ ਹੈ ਚਾਈਨਾ ਵਾਲੀ ਹੈ, ਉਹ ਚਾਈਨਾ ਨੇ ਪੰਜ ਮਿਲੀਅਨ ਤਿਆਰ ਕੀਤਾ ਤੇ ਇਹ ਪੰਜ ਸੌ ਬਿਲੀਅਨ ਮੰਗ ਰਹੇ ਸੀ। ਅਮ ਇਹਦਾ ਜਿਹੜਾ ਸੱਚ ਹੈ ਉਹ ਤਾਂ ਹੌਲੀ ਹੌਲੀ ਸਾਹਮਣੇ ਆਏਗਾ, ਕਿਉਂਕਿ ਹੁਣ ਅਮਰੀਕਾ ਦੀਆਂ ਜਿਹੜੀਆਂ ਏ ਆਈ ਕੰਪਨੀਆਂ ਕਹਿ ਰਹੀਆਂ ਨੇ ਵੀ ਜਿਹੜੀ ਚਾਈਨੀਜ਼ ਏ ਆਈ ਕੰਪਨੀ ਆ, ਉਹਨਾਂ ਨੇ ਸਾਡੇ ਹੀ ਮਾਡਲ ਨੂੰ ਲੈ ਕੇ ਆਪਣੇ ਮਾਡਲ ਨੂੰ ਤਿਆਰ ਕੀਤਾ, ਸੋ ਉਹਨਾਂ ਨੇ ਪੂਰਾ ਕੰਮ ਆਪ ਨਹੀਂ ਬਣਾਇਆ। ਇਹ ਗੱਲ ਸੱਚ ਵੀ ਹੋ ਸਕਦੀ ਆ, ਪਰ ਇਹ ਹੋਵੇ ਜਾਂ ਨਾ, ਜੰਡੂ ਸਾਹਿਬ, ਇੱਕ ਜਿਹੜੀ ਖਾਸ ਧਿਆਨ 'ਚ ਰੱਖਣ ਵਾਲੀ ਗੱਲ ਹੈ ਕਿ ਅਸੀਂ ਇੰਟਰਨੈਟ ਤੋਂ ਬਾਅਦ ਤੇ ਸੋਸ਼ਲ ਮੀਡੀਆ ਤੋਂ ਬਾਅਦ ਇੱਕ ਅਜਿਹੇ ਦੌਰ 'ਚ ਦਾਖਲ ਹੋ ਗਏ ਜਿਹਨੂੰ ਮੈਂ ਕਹਾਂਗਾ ਬਈ ਉਹ ਕਦੇ ਵੀ ਜਿਹੜਾ ਗਿਆਨ ਹੈ, ਨੌਲੇਜ ਹੈ, ਉਹਦੀ ਡੈਮੋਕਰੇਟਾਈਜੇਸ਼ਨ ਇੰਨੀ ਨਹੀਂ ਸੀ ਹੋਈ ਜਿੰਨੀ ਹੁਣ ਹੋ ਰਹੀ ਹੈ ਜਾਂ ਹੋਣ ਜਾ ਰਹੀ ਹੈ। ਹਾਂ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਮਨੁੱਖਤਾ ਦਾ ਬਹੁਤਾ ਇਤਿਹਾਸ ਜਿਹੜਾ ਉਹ ਇਸ ਗੱਲ ਤੇ ਨਿਰਭਰ ਕਰਦਾ ਸੀ ਕਿ ਗਿਆਨ ਨੂੰ ਕੌਣ ਕੰਟਰੋਲ ਕਰਦਾ ਹੈ, ਕਿਹਦੇ ਕਬਜ਼ੇ ਦੇ ਵਿੱਚ ਗਿਆਨ ਹੈ, ਹਨਾ। ਆਪਣੇ ਇੰਡੀਆ ਦੇ ਪੁਰਾਣੇ ਵੇਖ ਲਓ ਬਈ ਉਹਨਾਂ ਦੀ ਭਾਸ਼ਾ ਜਿਹੜੀ ਸੀ ਸੰਸਕ੍ਰਿਤ ਰੱਖੀ ਗਈ ਤਾਂ ਕਿ ਆਮ ਲੋਕ ਪੜ੍ਹ ਨਾ ਸਕਣ, ਫਿਰ ਉਹਨਾਂ ਨੂੰ ਕਿਹਾ ਇਹ ਬ੍ਰਾਹਮਣ ਪੜ੍ਹ ਸਕਦੇ ਨੇ। ਸੋ ਇੱਕ ਪੂਰਾ ਇਹ ਇਤਿਹਾਸ ਹੀ ਇਹ ਹੈ, ਜਿੰਨੀਆਂ ਕੰਪਨੀਆਂ ਨੇ ਉਹ ਆਪਣੇ ਸੀਕ੍ਰੇਟ ਜਿਹੜੀਆਂ ਲੁਕੋ ਕੇ ਰੱਖਦੀਆਂ ਨੇ, ਤੇ ਪਰ ਇਹਦੇ ਨਾਲ
ਇਹ ਇਹ ਸਾਰਾ ਤੁਹਾਡਾ ਕਹਿਣ ਦਾ ਮਤਲਬ ਏ ਆਈ ਨਾਲ ਹੀ ਹੋਇਆ।
ਏ ਆਈ ਦੇ ਨਾਲ ਇਹ ਤੇਜ਼ ਹੋ ਜਾਏਗਾ ਨਾ।
ਜਮਹੂਰੀ ਜਿਹੜਾ ਤੁਸੀਂ ਜਮਹੂਰੀਕਰਨ ਕਹਿ ਰਹੇ ਹੋ, ਗਿਆਨ ਦਾ ਜਮਹੂਰੀਕਰਨ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੈਂ ਉਹਦੇ ਤੇ ਕਹਿ ਰਿਹਾ ਕਿ ਇਹ ਏ ਆਈ ਨਾਲ ਜ਼ਿਆਦਾ ਹੋਇਆ।
ਨਹੀਂ, ਏ ਆਈ ਨਾਲ ਜ਼ਿਆਦਾ ਨਹੀਂ ਹੋਇਆ, ਏ ਆਈ ਦੇ ਨਾਲ ਜ਼ਿਆਦਾ ਹੋਵੇਗਾ, ਕਿਉਂਕਿ ਏ ਆਈ ਸ਼ੁਰੂ ਹੋ ਰਿਹਾ। ਇਹ ਸਾਡੇ ਇੰਟਰਨੈਟ ਤੇ ਸੋਸ਼ਲ ਮੀਡੀਆ ਦੇ ਨਾਲ ਸ਼ੁਰੂ ਹੋਇਆ ਸੀ।
ਰਾਈਟ
ਤੇ ਮੈਂ ਉਹਦੀ ਥੋੜ੍ਹੀ ਮਿਸਾਲ ਦਿੰਦਾ ਵੀ ਤੁਸੀਂ ਹੁਣ ਮਤਲਬ ਜਦੋਂ ਮੈਂ ਛੋਟਾ ਸੀ ਤੇ ਸਾਡੇ ਪਿੰਡ 'ਚ ਕੋਈ ਲਾਇਬ੍ਰੇਰੀ ਨਹੀਂ ਸੀ ਤੇ ਮੈਨੂੰ ਕੋਈ ਕਿਤਾਬ ਨਹੀਂ ਸੀ ਪੜ੍ਹਨ ਨੂੰ ਮਿਲ ਸਕਦੀ, ਆਲੇ ਦੁਆਲੇ ਆਪਾਂ ਮੰਗ ਕੇ ਕਿਤਾਬਾਂ ਪੜ੍ਹਦੇ ਸੀ। ਪਰ ਹੁਣ ਅੱਜ ਦੇ ਦਿਨ 'ਚ ਪੰਜਾਬ ਦੇ ਕਿਸੇ ਪਿੰਡ 'ਚ ਵੀ ਕੋਈ ਬੱਚਾ ਬੈਠਾ, ਉਹਨੂੰ ਦੁਨੀਆ ਦੇ ਸਭ ਤੋਂ ਜਿਹੜੇ ਟੌਪ ਦੇ ਨਿਊਜ਼ਪੇਪਰ ਨੇ ਉਹ ਉਹਨੂੰ ਇੰਟਰਨੈਟ 'ਤੇ ਅਵੇਲੇਬਲ ਨੇ। ਈਵਨ ਜਿਹੜੇ ਟੈਕਨੀਕਲ ਆਰਟੀਕਲਸ ਨੇ ਸਾਇੰਟਿਸਟਾਂ ਦੇ, ਉਹ ਵੀ ਬਹੁਤੇ ਅੱਜ ਕੱਲ੍ਹ ਤੁਹਾਨੂੰ ਮਿਲ ਜਾਂਦੇ ਨੇ। ਕਈ ਯੂਨੀਵਰਸਿਟੀਆਂ ਨੇ ਜਿਹੜੀਆਂ ਫ੍ਰੀ ਕੋਰਸ ਦਿੰਦੀਆਂ ਨੇ। ਸੋ ਏ ਆਈ ਦੇ ਨਾਲ ਇਹ ਸਾਰਾ ਬਹੁਤ ਤੇਜ਼ੀ ਨਾਲ ਅੱਗੇ ਵਧੇਗਾ।
ਜੀ। ਤਾਂ ਉਹਦਾ ਜਿਸ ਢੰਗ ਦੇ ਨਾਲ ਜਿਹੜੀਆਂ ਉਹਨਾਂ ਨੇ ਇੰਨਾ ਸਸਤਾ ਬਣਾਇਆ ਢਿੱਲੋਂ, ਜਿਸ ਢੰਗ ਨਾਲ ਜਿਹੜੀ ਰਿਪੋਰਟਾਂ ਆ ਰਹੀਆਂ ਕਿ ਉਹਨਾਂ ਨੇ ਸਿਰਫ ਦੋ ਸੌ ਵਰਕਰ ਰੱਖੇ ਸੀਗੇ ਜਿਨ੍ਹਾਂ ਨੇ ਇਹ ਸਾਰਾ ਕੰਮ ਨੂੰ ਸਿਰੇ ਚੜਾਇਆ, ਔਰ ਬਕਾਇਦਾ ਉਹਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਉਹ ਬਹੁਤ ਵੀ ਉਹਨਾਂ 'ਚ ਸਟੂਡੈਂਟ ਸੀਗੇ ਜਿਹੜੇ ਜਿਨ੍ਹਾਂ ਨੇ ਕੰਮ ਕੀਤਾ। ਪਰ ਦੂਸਰੇ ਪਾਸੇ ਓਪਨ ਏ ਆਈ ਦੀ ਜੇ ਗੱਲ ਕਰਦੇ ਹਾਂ ਤੇ ਉੱਥੇ ਪੰਤਾਲੀ ਸੌ ਦੇ ਕਰੀਬ ਵਰਕਰ ਹੈ ਜਿਹੜੇ ਕੰਮ ਕਰਦੇ, ਜਿਨ੍ਹਾਂ ਨੇ ਉਸ ਕੰਮ ਨੂੰ ਅੱਗੇ ਵਧਾਇਆ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਹਦੇ ਨਾਲ ਜਿਹੜੀ ਇਹ ਹੈ ਜੋ ਕੁਝ ਚਾਈਨਾ ਨੇ ਕੀਤਾ ਹੈ ਤੇ ਉਹ ਕਾਸਟ ਆਫ ਪ੍ਰੋਡਕਸ਼ਨ ਵੀ ਤਾਂ ਡਾਊਨ ਹੋਈ ਨਾ, ਤੇ ਜੋ ਕੁਝ ਇਹ ਕੰਪਨੀਆਂ ਆਪਣੇ ਮੁਨਾਫਿਆਂ ਲਈ ਇੰਨਾ ਇੰਨਾ ਉਹਨੂੰ ਐਗਜ਼ੈਗਰੇਟ ਕਰਕੇ ਦਿਖਾਉਂਦੀਆਂ ਸੀ, ਉਸ ਤੇ ਵੀ ਤਾਂ ਇੱਕ ਸੇਧ ਲੱਗੀ ਨਾ।
ਇਹ ਕਿਸੇ ਹੱਦ ਤੱਕ ਇਹ ਗੱਲ ਠੀਕ ਹੈ, ਪਰ ਜਦੋਂ ਵੀ ਚਾਈਨਾ ਤੋਂ ਕੋਈ ਇੱਦਾਂ ਦੀ ਖਬਰ ਆਉਂਦੀ ਆ, ਸਾਨੂੰ ਥੋੜ੍ਹਾ ਜਿਹਾ ਉਹਨੂੰ ਨਾ ਸੋਚ ਸਮਝ ਕੇ ਲੈਣਾ ਚਾਹੀਦਾ, ਕਿਉਂਕਿ ਜਿਹੜੇ ਚਾਈਨਾ ਦੇ ਉੱਤੇ ਸਾਰਾ ਕੁਝ ਸਟ੍ਰੇਟ ਸਟੇਟ ਕੰਟਰੋਲਡ ਆ ਤੇ ਉਹਨਾਂ ਦਾ ਪ੍ਰੋਪੇਗੈਂਡਾ ਹੁੰਦਾ। ਈਵਨ ਜਿਹੜਾ ਉਹਨਾਂ ਨੇ ਜਿਹੜਾ ਏ ਆਈ ਤਿਆਰ ਕੀਤਾ, ਜੇ ਤੁਸੀਂ ਉਹਨੂੰ ਕੋਈ ਸਵਾਲ ਪੁੱਛੋ ਤੇ ਉਹ ਉਹਦੇ ਵਿੱਚ ਵੀ ਚਾਈਨਾ ਦੀ ਸਰਕਾਰ ਦਾ ਪ੍ਰੋਪੇਗੈਂਡੇ ਦੇ ਅੰਸ਼ ਹੁੰਦੇ ਨੇ। ਸੋ ਉਹ ਪੰਜ ਪੁਆਇੰਟ ਪੰਜ ਆ, ਕਿਸੇ ਨੂੰ ਕੁਝ ਨਹੀਂ ਪਤਾ। ਪਰ ਉਹਦਾ ਇੱਕ ਕਾਰਨ, ਜਿਵੇਂ ਮੈਂ ਸ਼ੁਰੂ 'ਚ ਕਿਹਾ ਕਿ ਓਪਨ ਚੈਟ ਜੀਪੀਟੀ ਵਗੈਰਾ ਵਾਲੇ, ਓਪਨ ਏ ਆਈ ਵਾਲੇ, ਉਹ ਕਹਿੰਦੇ ਵੀ ਸਾਡੇ ਕੋਲ ਪ੍ਰੂਫ ਹੈਗਾ ਕਿ ਉਹਨਾਂ ਨੇ ਜਿਹੜੀ ਏ ਆਈ ਤਿਆਰ ਕੀਤੀ ਹੈ, ਉਹ ਸਾਡੀ ਏ ਆਈ ਨੂੰ ਵਰਤ ਕੇ ਕੀਤੀ ਹੈ। ਸੋ ਜਿਹੜੀ ਮੈਂ ਡੈਮੋਕ੍ਰੇਟਾਈਜੇਸ਼ਨ ਦੀ ਇਹੀ ਗੱਲ ਕਰ ਰਿਹਾ ਸੀ ਕਿ ਜਿਹੜਾ ਵੀ ਹੁਣ ਤਿਆਰ ਕਰੇਗਾ, ਜੋ ਕੰਮ ਪਹਿਲਾਂ ਇਹ ਚੈਟ ਜੀਪੀਟੀ ਨੇ ਕਰ ਲਿਆ, ਹੁਣ ਉਹ ਸਾਹਮਣੇ ਅਵੇਲੇਬਲ ਹੈ ਉਹਨਾਂ ਨੂੰ, ਉਹ ਉਹਨੂੰ ਸਿੱਧੇ ਟੇਢੇ ਢੰਗ ਨਾਲ ਜਿਹੜਾ ਵਰਤ ਕੇ ਉਹਨੂੰ ਤਿਆਰ ਕਰ ਸਕਦੇ ਆ। ਸੋ ਇਸ ਲਈ ਇਹ ਦੂਜੀ ਗੱਲ ਆ, ਅਮਰੀਕਾ ਦੇ ਵਿੱਚ ਵੇਜਸ ਜਿਹੜੀਆਂ ਨੇ ਇੰਜੀਨੀਅਰ ਦੀਆਂ, ਉਹ ਬਹੁਤ ਜ਼ਿਆਦਾ ਨੇ। ਜੇ ਆਪਾਂ ਨੂੰ ਚਾਈਨਾ ਨਾਲ ਕੰਪੇਅਰ ਕਰਾਂਗੇ, ਆਪਾਂ ਡਾਲਰ ਟੂ ਡਾਲਰ ਕੰਪੇਅਰ ਨਹੀਂ ਕਰ ਸਕਦੇ। ਸੋ ਕਈ ਫੈਕਟਰ ਨੇ ਤੇ ਇਹਦੀ ਜਿਹੜੀ ਅਸਲੀਅਤ ਤਾਂ ਹੌਲੀ ਹੌਲੀ ਸਾਹਮਣੇ ਆਏਗੀ। ਤੇ ਪਰ ਜਿਹੜੀ
ਪਰ ਇੱਕ ਗੱਲ ਤਾਂ ਢਿੱਲੋਂ ਜੀ ਹੋਇਆ ਹੀ ਨਾ ਕਿ ਉਹਨਾਂ ਨੇ ਇਹ ਕਰਕੇ ਤਾਂ ਇੱਕ ਇਸ ਖੇਤਰ ਦੇ ਵਿੱਚ ਵੀ ਕੰਪੀਟੀਸ਼ਨ ਤਾਂ ਬਹੁਤ ਵੱਡੇ ਪੱਧਰ ਤੇ ਪੈਦਾ ਕਰ ਦਿੱਤਾ ਨਾ।
ਬਿਲਕੁਲ ਬਿਲਕੁਲ ਉਹਨਾਂ ਨੇ ਕਿਵੇਂ ਕੀਤਾ, ਸਾਨੂੰ ਜਿਵੇਂ ਮਰਜ਼ੀ ਕੀਤਾ ਹੋਵੇ, ਪਰ ਉਹਨਾਂ ਨੇ ਇੱਕ ਟੂਲ ਕ੍ਰੀਏਟ ਕਰਤਾ। ਤੇ ਜਿਵੇਂ ਤੁਸੀਂ ਦੱਸਿਆ ਕਿ ਆਲਮੋਸਟ ਅੱਧਾ ਟ੍ਰਿਲੀਅਨ ਉਹਨਾਂ ਨੇ ਜਿਹੜੀ ਮਾਰਕੀਟ ਕੈਪੀਟਲਾਈਜੇਸ਼ਨ ਸੀ, ਉਹਨੂੰ ਵਾਈਪ ਆਊਟ ਕਰਤਾ। ਜਿਹੜੇ ਅਮੈ ਇੱਧਰ ਅਮਰੀਕਾ ਦੀਆਂ ਏ ਆਈ ਕੰਪਨੀਜ਼ ਨੇ, ਉਹ ਇੱਕ ਕੰਪਨੀ ਹੈ ਐਨਵੀਡੀਆ, ਉਹਦੀਆਂ ਜਿਹੜੀਆਂ ਮਾਈਕਰੋਚਿਪਸ ਵਰਤਦੇ ਸੀ, ਉਹਨਾਂ ਦੇ ਸਟਾਕ ਦੇ ਉੱਤੇ ਬੜਾ ਅਸਰ ਪਿਆ, ਕਿਉਂਕਿ ਉਹ ਬੜੇ ਮਹਿੰਗੀਆਂ ਨੇ ਉਹਨਾਂ ਜਿਹੜੀਆਂ ਚਿਪ ਵੇਚਦੇ ਨੇ। ਸੋ ਤੁਹਾਡੀ ਗੱਲ ਇਹ ਦਰੁਸਤ ਹੈ ਕਿ ਇਹਦੇ ਨੇ ਤਕਰੀਬਨ ਅਮਰੀਕਾ ਦੀ ਈਵਨ ਸਰਕਾਰ ਨੂੰ ਵੀ ਉੱਪਰ ਤੋਂ ਲੈ ਕੇ ਜੜ੍ਹਾਂ ਤੱਕ ਹਿਲਾ ਕੇ ਰੱਖ ਦਿੱਤਾ, ਤੇ ਇਹਦੇ ਇਹਦੇ ਵਿੱਚ ਕੋਈ ਆਪਾਂ ਇਨਕਾਰ ਨਹੀਂ ਕਰ ਸਕਦੇ।
ਤਾਂ ਇਹਦੇ ਵਿੱਚ ਜਿਹੜਾ ਹੁਣ ਜਿਸ ਢੰਗ ਦੇ ਨਾਲ ਉਹ ਇਹਨਾਂ ਕੰਪਨੀਆਂ ਨੂੰ ਸੱਟ ਵੱਜੀ ਹੈ, ਕੀ ਇਹ ਕੰਪਨੀਆਂ ਇੱਦਾਂ ਸਰਵਾਈਵ ਕਰ ਲੈਣਗੀਆਂ ਜਿੰਨੀ ਵੱਡੀ ਪੱਧਰ ਤੇ ਸੱਟ ਪਈ ਹੈ?
ਹਾਂ, ਉਹ ਉਹਦਾ ਫਰਕ ਪਏਗਾ, ਪਰ ਇੰਨਾ ਵੱਡਾ ਨਹੀਂ ਪਏਗਾ। ਉਹਦਾ ਕਾਰਨ ਬੜਾ ਸੌਖਾ ਹੈ ਕਿ ਜਿਹੜੀ ਏ ਆਈ ਹੈ, ਉਹਦੀ ਜਿਹੜੀ ਕਲਾਇੰਟਸ ਨੇ ਉਹ ਤੁਸੀਂ ਤੇ ਮੈਂ ਨਹੀਂ। ਉਹਦੀਆਂ ਕਲਾਇੰਟਸ ਨੇ ਜਾਂ ਸਰਕਾਰਾਂ ਤੇ ਜਾਂ ਜਿਹੜੀਆਂ ਬਹੁਤ ਵੱਡੀਆਂ ਕੰਪਨੀਆਂ ਨੇ, ਤੇ ਉਹ ਕਦੇ ਵੀ ਨਹੀਂ ਚਾਹਣਗੀਆਂ ਕਿ ਉਹ ਚਾਈਨਾ ਦੇ ਕਿਸੇ ਕੰਪਨੀ ਦਾ ਏ ਆਈ ਵਰਤਣ ਤੇ ਉਹਨਾਂ ਦਾ ਸਾਰਾ ਆਪਣਾ ਪ੍ਰਾਈਵੇਟ ਇਨਫੋਰਮੇਸ਼ਨ ਜਿਹੜੀ ਹੈ ਉਹ ਚਾਈਨਾ ਵਾਲੇ ਉਹ ਰੱਖ ਲੈਣ, ਚੋਰੀ ਕਰ ਲੈਣ। ਸੋ ਕਿਉਂਕਿ ਜਿਹੜੀ ਚਾਈਨਾ ਦੇ ਵਿੱਚ ਸਟੇਟ ਕੰਪਨੀਆਂ ਤੇ ਜਿਹੜੀ ਸਟੇਟ ਆ, ਉਹਦੇ 'ਚ ਕੋਈ ਫਰਕ ਨਹੀਂ ਹੈ। ਚਾਈਨੀ ਸਰਕਾਰ ਕਦੇ ਵੀ ਕਿਸੇ ਕੰਪਨੀ ਨੂੰ ਕੁਝ ਵੀ ਕਰਨ ਲਈ ਕਹਿ ਸਕਦੀ ਹੈ। ਇਹ ਬੜਾ ਇੱਕ ਲੰਬਾ ਵਿਸ਼ਾ। ਸੋ ਇਸ ਲਈ ਭਾਵੇਂ ਉਹਨਾਂ ਦਾ ਮਾਡਲ ਸਸਤਾ ਵੀ ਹੋਵੇ, ਤੇ ਮੇਰੇ ਖਿਆਲ ਯੂਰਪ ਤੇ ਪੱਛਮੀ ਜਿਹੜੀਆਂ ਵੱਡੀਆਂ ਕੰਪਨੀਆਂ ਤੇ ਸਰਕਾਰਾਂ ਨੇ, ਉਹਨਾਂ ਨੇ ਉਹਨੂੰ ਕਦੇ ਨਹੀਂ ਵਰਤਣਾ। ਤੇ ਇਸ ਲਈ ਜਿਹੜੀ ਉਹਨਾਂ ਦੀ ਇਨਕਮ ਜਿਹੜੀ ਹੈ, ਉਹ ਕਦੇ ਵੀ ਜਿਹੜੀਆਂ ਪੱਛਮੀ ਏ ਆਈ ਕੰਪਨੀਆਂ ਦੇ ਬਰਾਬਰ ਨਹੀਂ ਹੋਣੀ।
ਪਰ ਢਿੱਲੋਂ ਜੀ, ਕਈ ਥਾਵਾਂ ਤੇ ਇਹ ਵੀ ਆ ਰਿਹਾ ਕਿ ਕਈ ਥਾਵਾਂ ਤੇ ਤਾਂ ਸਰਕਾਰਾਂ ਇਸ ਨੂੰ ਵਰਤਣਾ ਹੀ ਨਹੀਂ ਚਾਹੁੰਦੀਆਂ ਆਪਣੇ ਕੰਮਾਂ 'ਚ, ਉਹ ਇਸ ਤੋਂ ਬਚਣਾ ਚਾਹੁੰਦੀਆਂ।
ਹਾਂ ਬਿਲਕੁਲ, ਕਿਉਂਕਿ ਏਡਾ ਪਾਵਰਫੁੱਲ ਹੈ, ਤੁਸੀਂ ਉਹਨੂੰ ਜਿੰਨਾ ਇਹ ਇਨਫੋਰਮੇਸ਼ਨ ਫੀਡ ਕਰਦੇ ਹੋ ਉਹ ਸਾਰੀ ਕਾਪੀ ਉਹਦੇ ਕੋਲ ਹੈ। ਸੋ ਤੁਸੀਂ ਕੋਈ ਪਾਲਿਸੀ ਬਣਾਉਣੀ ਹੈ, ਤੁਸੀਂ ਕੋਈ ਸਰਵੇ ਕਰਨਾ ਹੈ, ਤੁਸੀਂ ਜੋ ਉਹਦੇ ਏ ਆਈ ਟੂਲ ਨੂੰ ਦਓਗੇ ਤੇ ਜਿਹੜੀ ਵੀ ਕੰਪਨੀ ਉਸ ਏ ਆਈ ਟੂਲ ਦੀ ਮਾਲਕ ਹੈ ਉਹਨਾਂ ਨੂੰ ਤਾਂ ਸਾਰਾ ਡੇਟਾ ਫ੍ਰੀ 'ਚ ਮਿਲ ਗਿਆ, ਤੇ ਉਹ ਡੇਟਾ ਇਹ ਆਪਣੇ ਕਿਸੇ ਗਲਤ ਕੰਮ ਲਈ ਵੀ ਕਰ ਸਕਦੇ, ਖਾਸ ਕਰਕੇ ਜਿੱਦਾਂ ਚਾਈਨਾ ਦੀਆਂ ਕੰਪਨੀਆਂ ਨੇ। ਉਹ ਤਾਂ ਚਾਈਨਾ, ਤੁਸੀਂ ਇਮੈਜਿਨ ਕਰ ਲਓ ਬਈ ਤੁਸੀਂ ਇੱਕ ਏ ਆਈ ਟੂਲ ਵਰਤ ਕੇ ਭਾਰਤ ਸਰਕਾਰ ਇਹ ਪੁੱਛਦੀ ਹੈ ਵੀ ਅਸੀਂ ਬਾਰਡਰ ਦੇ ਨਾਲ ਨਾਲ, ਚੀਨ ਦੇ ਬਾਰਡਰ ਦੇ ਨਾਲ ਨਾਲ ਇੱਕ ਸੜਕ ਬਣਾਉਣੀ ਹੈ, ਸਾਨੂੰ ਉਹਦਾ ਸਭ ਤੋਂ ਵਧੀਆ ਰੂਟ ਪਲਾਨ ਕਰਕੇ ਦੱਸ। ਜੇ ਹੁਣ ਇਹ ਸਵਾਲ ਤੁਸੀਂ ਖੁਦ ਸੋਚੋ, ਜੇ ਉਹ ਸਵਾਲ ਇਹ ਚਾਈਨਾ ਦੇ ਏ ਆਈ ਨੂੰ ਦਿੰਦੇ ਆ ਤੇ ਉਹ ਚਾਈਨਾ ਦੀ ਗੌਰਮੈਂਟ ਨੂੰ ਇਨਫੋਰਮੇਸ਼ਨ ਪਹੁੰਚ ਜਾਏਗੀ? ਉਹ ਕਦੇ ਵੀ ਨਹੀਂ ਦੇਣਗੇ। ਇਸ ਲਈ ਉਹ ਜਿਹੜੀਆਂ ਅਮਰੀਕਾ ਦੀਆਂ ਕੰਪਨੀਆਂ ਨੇ ਜਾਂ ਕੋਈ ਹੋਰ ਕੰਪਨੀਆਂ, ਉਹਨਾਂ ਨੂੰ ਦੇਣਗੇ ਤਾਂ ਕਿ ਉਹ ਚਾਈਨਾ ਦੀ ਸਰਕਾਰ ਤੱਕ ਇਹ ਇਹੋ ਜਿਹੀਆਂ ਗੱਲਾਂ ਨਾ ਪਹੁੰਚਣ।
ਇਹ ਤੁਸੀਂ ਢਿੱਲੋਂ ਜੀ ਆਪਣੀ ਗੱਲ 'ਚ ਇਹ ਵੀ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਚੀਨ ਹੈ, ਉਹ ਚੀਨ ਪੱਖੀ ਜਿਹੜੀ ਹੈ ਏ ਆਈ ਉਸ ਢੰਗ ਨਾਲ ਕੰਮ ਕਰੇਗੀ, ਤਾਂ ਇਸ ਤਰ੍ਹਾਂ ਹੀ ਫਿਰ ਜਿਹੜੀ ਅਮਰੀਕਾ ਦੀ ਹੋਏਗੀ ਉਹ ਏ ਆਈ ਉਸ ਤਰ੍ਹਾਂ ਕੰਮ ਕਰੇਗੀ ਜਿਸ ਤਰ੍ਹਾਂ ਅਮਰੀਕਾ ਚਾਹੁੰਦਾ ਜਾਂ ਅਮਰੀਕਾ ਸਟੇਟ ਚਾਹੁੰਦੀ ਹੈ। ਪਰ ਇਹ ਇਸ ਤਰ੍ਹਾਂ ਦਾ ਵੀ ਤਾਂ ਕੋਈ ਨਾ ਕੋਈ ਚਰਚਾ ਅੱਜ ਕੱਲ੍ਹ ਜਦੋਂ ਏ ਆਈ ਦੀ ਛਿੜੀ ਹੈ ਤਾਂ ਇਹ ਵੀ ਚਰਚਾ ਆ ਰਹੀ ਹੈ ਕਿ ਇਸ ਤਰ੍ਹਾਂ ਦੀ ਵੀ ਕੋਈ ਨਿਰਪੱਖ ਵੀ ਏ ਆਈ ਹੋਣੀ ਚਾਹੀਦੀ ਹੈ ਜਿਹੜੀ ਕਿਸੇ ਨੂੰ ਹੀ ਸਪੋਰਟ ਨਾ ਕਰਦੀ ਹੋਵੇ, ਕਿਸੇ ਵਿਚਾਰਧਾਰਾ ਨੂੰ, ਕਿਸੇ ਦੇਸ਼ ਨੂੰ, ਕਿਸੇ ਦੇਸ਼ ਦੀਆਂ ਪਾਲਿਸੀਆਂ ਨੂੰ। ਤਾਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂ ਨਹੀਂ, ਮੇਰੇ ਖਿਆਲ ਜਿਹੜੀ ਤੁਸੀਂ ਨਾ ਇਹ ਕੰਪੈਰੀਜ਼ਨ ਕੀਤਾ ਵੀ ਉਹ ਚਾਈਨਾ ਵਾਲੀ ਚਾਈਨਾ ਪੱਖੀ ਆ ਤੇ ਅਮਰੀਕਾ ਦੀ, ਮੇਰੇ ਖਿਆਲ ਇਹ ਇਹ ਠੀਕ ਨਹੀਂ। ਜਿਹੜੀ ਅਮਰੀਕਨ ਸੁਸਾਇਟੀ ਆ ਉਹ ਇੱਕ ਰੂਲ ਬੇਸਡ ਸੁਸਾਇਟੀ ਆ। ਉੱਥੇ ਸਰਕਾਰ ਕਿਸੇ ਵੀ ਕੰਪਨੀ ਨੂੰ ਕਹਿ ਨਹੀਂ ਸਕਦੀ ਕਿ ਸਾਨੂੰ ਫਲਾਨੇ ਕੰਟਰੀ ਦਾ ਜਿਹੜਾ ਡੇਟਾ ਇਕੱਠਾ ਕੀਤਾ ਸਾਨੂੰ ਦਿਓ। ਉਹਨਾਂ ਨੂੰ ਕੋਰਟ 'ਚ ਜਾਣਾ ਪੈਂਦਾ, ਕੋਰਟ ਤੋਂ ਆਰਡਰ ਲੈਣਾ ਪੈਂਦਾ। ਸੋ ਉਹ ਕੰਪਨੀਆਂ ਅਕਸਰ ਨਾ ਕਰ ਦਿੰਦੀਆਂ ਨੇ ਦੇਣ ਤੋਂ। ਜਿਹੜੀਆਂ ਪੱਛਮ ਦੀਆਂ ਕੰਪਨੀਆਂ ਸਮਾਜ ਹੈ, ਅਸੀਂ ਉਹਨੂੰ ਚਾਈਨੀਜ਼ ਸਮਾਜ ਨਾਲ ਨਹੀਂ ਕੰਪੇਅਰ ਕਰ ਸਕਦੇ, ਉਹ ਇੱਕ ਅਥਾਰਟੇਰੀਅਨ ਆ। ਉੱਥੇ ਸਰਕਾਰ ਜੋ ਚਾਹੇ ਕਰ ਸਕਦੀ ਹੈ। ਜਿਹਨੂੰ ਚਾਈਨਾ ਦੇ ਵਿੱਚ ਇੱਕ ਮਿਲੀਅਨ ਦੇ ਕਰੀਬ ਜਿਹੜੇ ਵੀਗਰ ਮੁਸਲਿਮਸ ਨੇ ਉਹਨਾਂ ਨੂੰ ਕੈਂਪਾਂ ਦੇ ਵਿੱਚ ਰੱਖਿਆ ਗਿਆ। ਚਾਈਨਾ ਉਹਨੂੰ ਕਹਿੰਦਾ ਕਿ ਅਸੀਂ ਉਹਨਾਂ ਨੂੰ ਰੀਟ੍ਰੇਨ ਕਰ ਰਹੇ ਹਾਂ, ਪਰ ਇਹ ਪੂਰੀ ਦੁਨੀਆ ਕਹਿੰਦੀ ਹੈ ਕਿ ਉਹਨੂੰ ਬ੍ਰੇਨ ਵਾਸ਼ ਕਰ ਰਹੇ ਹਾਂ। ਸੋ ਆਪਾਂ ਇਹ ਕੰਪੇਅਰ ਨਹੀਂ ਕਰ ਸਕਦੇ। ਜਿਹੜੀਆਂ ਚਾਈਨੀ ਜਿਹੜੀਆਂ ਯੂਰਪ ਦੀਆਂ ਤੇ ਅਮਰੀਕਾ ਦੀਆਂ ਕੰਪਨੀਆਂ ਨੇ ਉਹ ਬੜੀਆਂ ਸਰਕਾਰਾਂ ਤੋਂ ਇੰਡੀਪੈਂਡੈਂਟ ਨੇ।
ਜੀ, ਤਾਂ ਓਵਰਆਲ ਢਿੱਲੋਂ ਜੀ ਜਿਹੜਾ ਇਸ ਦਾ ਪਸਾਰ ਹੋ ਰਿਹਾ, ਇਸ ਦਾ ਮਾਨਵਤਾ ਨੂੰ ਕਿੰਨਾ ਲਾਭ ਹੋਏਗਾ ਤੇ ਕਿੰਨਾ ਨੁਕਸਾਨ ਹੋਏਗਾ?
ਦੇਖੋ, ਇਹ ਤਾਂ ਟਾਈਮ ਹੀ ਦੱਸੇਗਾ। ਇਹ ਤਾਂ ਐਟਮ ਬੰਬ ਵਾਲੀ ਗੱਲ ਆ। ਐਟਮ ਜੇ ਜਿਹੜੀ ਨਿਊਕਲੀਅਰ ਐਨਰਜੀ ਆ, ਤੁਸੀਂ ਉਹਦੇ ਨਾਲ ਇੱਕ ਐਟਮ ਬੰਬ ਵੀ ਬਣਾ ਸਕਦੇ ਹੋ, ਉਹਨੂੰ ਹੀਰੋਸ਼ੀਮਾ ਤੇ ਸੁੱਟ ਕੇ ਉੱਥੇ ਲੱਖਾਂ ਕਰੋੜ ਲੋਕਾਂ ਨੂੰ ਮਾਰ ਵੀ ਸਕਦੇ ਹੋ। ਉਸੇ ਐਟਮ ਬੰਬ ਦੀ ਟੈਕਨੋਲੋਜੀ ਦੇ ਨਾਲ ਤੁਸੀਂ ਇੱਕ ਨਿਊਕਲੀਅਰ ਪਾਵਰ ਸਟੇਸ਼ਨ ਵੀ ਬਣਾ ਸਕਦੇ ਹੋ ਤੇ ਉਹਦੇ ਵਿੱਚ ਬਿਜਲੀ ਬਣਾ ਕੇ ਮਨੁੱਖਤਾ ਦਾ ਭਲਾ ਕਰ ਸਕਦੇ ਹੋ। ਸੋ ਜਿਹੜੀ ਟੈਕਨੋਲੋਜੀ ਹੈ ਸੱਚ, ਉਹਦਾ ਆਪਣਾ ਕੋਈ ਸੁਭਾਅ ਨਹੀਂ, ਉਹਦਾ ਆਪਣਾ ਕੋਈ ਜਾਤ ਨਹੀਂ, ਕੋਈ ਉਹਦੀ ਆਈਡੀਓਲੋਜੀ ਨਹੀਂ। ਇਹ ਆਈਡੀਓਲੋਜੀ ਉਹਨਾਂ ਦੇ ਵਰਤਣ ਵਾਲਿਆਂ ਦੀ ਆ। ਸੋ ਇੱਥੇ ਹੀ ਜਿਹੜੇ ਸਾਇੰਟਿਸਟ ਨੇ ਏ ਆਈ ਨਾਲ ਜਿਹੜੇ ਜੁੜੇ ਹੋਏ ਨੇ, ਉਹ ਤਾਂ ਹੀ ਮੰਗ ਕਰ ਰਹੇ ਆ ਵੀ ਤੁਸੀਂ ਜਿਵੇਂ ਆਪਾਂ ਨਿਊਕਲੀਅਰ ਪ੍ਰੋਲੀਫਰੇਸ਼ਨ ਟ੍ਰੀਟੀ ਬਣਾਈਆਂ ਹੋਈਆਂ ਨੇ, ਤੇ ਇਵੇਂ ਹੀ ਤੁਸੀਂ ਏ ਆਈ ਦੇ ਨਾਲ ਜੁੜ ਕੇ ਵੀ ਉਹਦੀਆਂ ਜਿਹੜੀਆਂ ਕੰਪਨੀਆਂ ਬਣਾ ਰਹੀਆਂ ਨੇ, ਉਹਨਾਂ ਤੇ ਕੁਝ ਰੋਕਥਾਮ ਰੋਕਾਂ ਲਾਓ, ਉਹਨਾਂ ਨੂੰ ਕੋਈ ਨਾ ਕੋਈ ਰਿਸਟ੍ਰਿਕਸ਼ਨ ਲਾਓ।
ਜੀ। ਜੀ, ਇਹ ਢਿੱਲੋਂ ਜੀ, ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਤੁਸੀਂ ਕੋਈ ਹੋਰ ਇਸ ਦੇ ਬਾਰੇ ਕਹਿਣਾ ਹੋਵੇ ਉਹ?
ਇਹ ਇਹਦੇ ਵਿੱਚ ਹੋਰ ਤੇ ਇਹ ਆ ਵੀ ਬੜੀ ਇਹਦੇ ਨਾਲ ਫਾਇਦਾ ਵੀ ਹੋਏਗਾ, ਜਿਵੇਂ ਦਵਾਈਆਂ ਦੀ ਇਜਾਦ, ਸਾਡੇ ਜਿਹੜੇ ਕਲਾਈਮੇਟ ਚੇਂਜ ਹੈ, ਵੈਦਰ ਪੈਟਰਨਸ ਨੇ, ਉਹ ਬੜੇ ਡੇਟਾ ਇੰਟੈਂਸਿਵ ਹੁੰਦੇ ਆ ਤੇ ਉਹਨਾਂ ਨੂੰ ਇਹ ਸੌਖੇ ਕਰ ਸਕੇਗਾ। ਤੇ ਪਰ ਇਹ 'ਚ ਜਿਹੜੀ ਆਪਣੀ ਖਾਸ ਗੱਲ ਹੈ ਕਿ ਇਹ ਸਾਰੀ ਡਿਸਕਸ਼ਨ ਦੇ ਵਿੱਚ ਇੰਡੀਆ ਦਾ ਕਿਤੇ ਨਾਂ ਨਹੀਂ ਆ ਰਿਹਾ। ਸੋ ਇਹ ਜਿਹੜੇ ਵੀ ਲੋਕ ਇੰਡੀਆ 'ਚ ਰਹਿੰਦੇ ਨੇ, ਭਾਰਤ 'ਚ ਰਹਿੰਦੇ ਨੇ, ਉਹਨਾਂ ਨੂੰ ਇਹ ਸੋਚਣ ਦੀ ਲੋੜ ਹੈ ਕਿ ਜਦੋਂ ਤੁਹਾਡੀਆਂ ਸਰਕਾਰਾਂ ਇੰਨੀਆਂ ਕਰਪਟ ਹੋਣ, ਤੁਹਾਡੀਆਂ ਸਰਕਾਰਾਂ ਇਹ ਪੁਰਾਣੀਆਂ ਮਸਜਿਦਾਂ ਦੇ ਥੱਲੇ ਮੰਦਰ ਲੱਭ ਰਹੀਆਂ ਹੋਣ ਤੇ ਉੱਥੇ ਕਈ ਤਰ੍ਹਾਂ ਦੇ ਲੋਕਾਂ ਨੂੰ, ਔਰਤਾਂ ਨੂੰ, ਜਿਹੜੀਆਂ ਘੱਟ ਗਿਣਤੀਆਂ ਨੇ, ਉਹਨਾਂ ਨੂੰ ਇਸ ਤਰ੍ਹਾਂ ਅਟੈਕ ਹੋਵੇ ਕਿ ਉਹ ਪੂਰਾ।
ਇੱਥੇ ਹੀ ਅਸੀਂ ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਜੇ ਤੁਹਾਡੀ ਇਸ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ, ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ ਯੂਟਿਊਬ ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।